ABP Sanjha, ਤੁਹਾਨੂੰ ਰੱਖੇ ਅੱਗੇ।
ਅਸੂਲਾਂ ਦੀ ਲੜਾਈ ਸਭ ਖਿਲਾਫ ਲੜਾਂਗਾ, ਚਾਹੇ ਉਹ ਜਥੇਦਾਰ ਹੋਣ ਜਾਂ ਫਿਰ badal. ਸਿੱਖ ਕੌਮ ਇੱਕ ਵੱਖਰੀ ਕੌਮ ਹੈ ਤੇ ਇਸ ਦੀ ਵਿਲੱਖਣਤਾ ਦੇ ਪ੍ਰਤੀਕ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ ਮੈਂ ਪਿੱਛੇ ਨਹੀਂ ਹਟਾਂਗਾ ਅਤੇ ਨਾ ਹੀ ਜਥੇਦਾਰ ਦੇ ਅਹੁਦੇ ਤੋਂ ਅਸਤੀਫਾ ਦੇਵਾਂਗਾ।
ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਇਹ ਵਿਦਰੋਹੀ ਬੋਲ ਸਾਫ਼ ਕਰ ਰਹੇ ਨੇ ਕਿ ਉਹ ਆਪਣੇ ਸੱਚ ਤੇ ਸਿਧਾਂਤਾਂ ਤੇ ਪਹਿਰਾ ਦਿੰਦੇ ਰਹਿਣਗੇ। ਕੁਝ ਦਿਨ ਪਹਿਲਾਂ ਬਲਵੰਤ ਸਿੰਘ nandgarh ਦਾ ਸੁਰੱਖਿਆ ਕਵਚ ਵਾਪਸ ਲੈ ਲਿਆ ਗਿਆ ਸੀ। ਸੁਖਬੀਰ badal ਨੇ ਮਾਮਲੇ ਤੇ ਅਣਜਾਣਤਾ ਵਿਖਾਉਂਦੇ ਇਹ ਕਿਹਾ ਸੀ ਕਿ ਉਹਨਾਂ ਨੂੰ ਤਾਂ ਇਸ ਮਾਮਲੇ ਦੀ ਕੋਈ ਜਾਣਕਾਰੀ ਹੀ ਨਹੀਂ ਹੈ। ਪਰ ਸਭ ਨੂੰ ਪਤਾ ਹੈ ਕਿ ਨਾਨਕਸ਼ਾਹੀ ਕੈਲੰਡਰ ਦੇ ਮੁੱਦੇ ਤੇ ਅਕਾਲੀ ਦਲ ਤੋਂ ਵੱਖਰਾ ਸਟੈਂਡ ਲੈਣ ਦਾ ਖਮਿਆਜ਼ਾ ਹੀ ਜਥੇਦਾਰ ਨੂੰ ਝੱਲਣਾ ਪਿਆ ਸੀ। ਹੁਣ ਜਿਸ ਮੁੱਦੇ ਤੇ ਸੱਤਾ ਧਿਰ ਘੇਰ ਰਹੀ ਹੋਵੇ ਤਾਂ ਵਿਰੋਧੀ ਧਿਰ ਉਸ ਮੁੱਦੇ ਤੇ ਆਪਣਾ ਪੱਖ ਭਲਾ ਕਿਵੇਂ ਨਾ ਰੱਖੇ। ਕੈਪਟਨ ਵੀ ਕਹਿ ਰਹੇ ਨੇ ਕਿ nandgarh ਦੀ ਸੁਰੱਖਿਆ ਉਹਨਾਂ ਨੂੰ ਵਾਪਸ ਮਿਲਣੀ ਚਾਹੀਦੀ ਹੈ।
That's very wrong. ਅਗਰ security ਦਿੰਦੇ ਹੋ, ਯੂ ਦਿੰਦੇ ਹੋ because ਤੁਹਾਨੂੰ ਕੋਈ ਥ੍ਰੈਟ ਪਰਸੀਵ ਕਰਦੇ ਹੋ ਔਰ ਥ੍ਰੈਟ ਪਰਸੈਪਸ਼ਨ ਤੋਂ ਬਾਅਦ ਅਗਰ ਤੁਸੀਂ ਰਿਮੂਵ ਕਰਦੇ ਹੋ, that's very wrong. They must ਵਾਪਸ ਦੇਣ ਉਹਨਾਂ ਨੂੰ security.
Jathedar nandgarh ਨੇ ਅਕਾਲੀ ਦਲ ਦੀ ਖਿਲਾਫਤ ਦਾ ਰਾਹ ਤਾਂ ਚੁਣ ਲਿਆ ਹੈ। ਹੁਣ ਅੱਗੇ ਮੁੱਦਾ ਕੀ ਰੁਖ ਲੈਂਦਾ ਹੈ, ਇਸ ਤੇ ਨਜ਼ਰ ਬਣੀ ਰਹੇਗੀ।
ABP Sanjha, ਤੁਹਾਨੂੰ ਰੱਖੇ ਅੱਗੇ।